ਇੰਨਾ ਜੀਵਨ ਸੁੰਦਰ, ਸਵੱਛ, ਨਿਰਮਲ ਤੇ ਨਿਰਵਿਕਾਰ ਨਿਭਾ ਕੇ ਖਾਲਸਾ ਦੀ ਸੇਵਾ ਮਿਲੀ। ਉਹ ਸੇਵਾ ਮਿਲਣ ਤੋਂ ਪਹਿਲਾਂ ਕੀ ਕੀ ਵਾਪਰਿਆ? ਦਰਬਾਰ ਸਾਹਿਬ ਸੰਤ ਮੱਥਾ ਟੇਕਣ ਆਏ, ਉੱਪਰਲੀ ਛੱਤ ਤੇ ਘੰਟਾ ਘਰ ਵਾਲੇ ਪਾਸੇ ਜਿੱਧਰ ਅਜਾਇਬ ਘਰ ਵਾਲੀ ਬਾਹੀ ਹੈ, ਇੱਧਰ ਖੜੋ ਕੇ ਕਹਿਣ ਲੱਗੇ, ਭਾਈ ਕਰਤਾਰ ਸਿੰਘ ਜੀ, ਲਿਆ ਤੇਰੀ ਝੋਲੀ ਭਰ ਦਈਏ, ਤੂੰ ਛੋਟਾ ਹੈ। ਸਮਝ ਗਏ, ਹੱਥ ਜੋੜ ਕੇ ਕਿਹਾ, ਮਹਾਂਪੁਰਖੋ, ਸਿਰ ਛੋਟਾ ਪੰਡ ਵੱਡੀ ਆ, ਚੁੱਕਿਆ ਨਹੀਂ ਜਾਣਾ ਭਾਰ। ਕਹਿੰਦੇ ਚੰਗਾ Nitnem ਸੁਣਾ। ਉਦੋਂ ਪਿੱਛੋਂ ਪੰਜ ਸੌ ਸਾਲਾ ਅਵਤਾਰ ਪੁਰਬ ਜਗਤ Guru_Nanak_Dev ਜੀ ਦਾ ਆਇਆ। ਆਹ ਸੰਤ ਬਾਬਾ ਕਰਤਾਰ ਸਿੰਘ ਜੀ, ਜਿਨ੍ਹਾਂ ਨੂੰ ਠੱਠੇ ਵਾਲੇ ਵੀ ਕਈ ਕਹਿੰਦੇ, ਪਰ ਸੁਲਤਾਨਪੁਰ ਸਾਹਿਬ ਵਾਲੇ ਕਹਿ ਕੇ ਮਸ਼ਹੂਰ ਹਨ, ਆਹ ਮਹਾਂਪੁਰਖ ਬੈਠੇ ਹੈ। ਇਹਨਾਂ ਦਾ ਪ੍ਰੋਗਰਾਮ ਸੀ, ਇਹਨਾਂ ਦੀ ਜ਼ਿੰਮੇਵਾਰੀ ਸੀ। ਉੱਥੇ ਕਥਾ ਕੀਤੀ ਕਾਫੀ ਸਮਾਂ ਰਹਿ ਕੇ ਇੱਕ ਦਿਨ ਖੁਸ਼ੀ ਆਈ ਮਨ ਵਿੱਚ, ਕਹਿਣ ਲੱਗੇ ਭਾਈ ਕਰਤਾਰ ਸਿੰਘ ਹੱਟ ਸਾਹਿਬ ਵਾਲੇ ਸਥਾਨ ਤੇ ਸਨ, ਕਹਿਣ ਲੱਗੇ ਤੇਰਾਂ ਤੇਰਾਂ ਕਹਿ ਕੇ ਗਰੀਬਾਂ ਦੀਆਂ ਝੋਲੀਆਂ ਇੱਥੇ ਭਰੀਆਂ, ਤੂੰ ਦੁਨਿਆਵੀ ਤੌਰ ਤੇ ਗਰੀਬ ਹੈ, ਹਿਰਦੇ 'ਚ ਤੇਰੇ ਗੁਰੂ ਨੇ ਗਰੀਬੀ ਦਿੱਤੀ ਹੈ, ਲਿਆ ਤੇਰੀ ਵੀ ਝੋਲੀ ਭਰ ਦਈਏ, ਤੂੰ ਵੀ ਕਿਸੇ ਲੇਖੇ ਲੱਗ ਜਾਵੇਂ। ਹੱਥ ਜੋੜ ਕੇ ਕਿਹਾ, ਮਹਾਂਪੁਰਖੋ, ਇਹ ਤਾਂ ਤੁਹਾਡੀ ਮਿਹਰ ਹੈ, ਜਿਵੇਂ ਮਰਜ਼ੀ ਕਰੋ, ਪਰ ਮੇਰਾ ਸਿਰ ਛੋਟਾ, ਟਕਸਾਲ ਦੀ ਪੰਡ ਵੱਡੀ ਹੈ, ਚੁੱਕੀ ਨਹੀਂ ਜਾਣੀ। ਚੁੱਪ ਰਹੇ, ਬਾਣੀ ਦਾ Nitnem ਸੁਣਿਆ। ਸਮਾਂ ਆਇਆ, ਤਿੰਨ ਸੌ ਵਰੇ ਗੰਢ ਮੇਰੇ ਚੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਦਾ ਅਵਤਾਰ ਪੁਰਬ ਪਟਨਾ ਸਾਹਿਬ ਵਿਖੇ ਮਨਾਇਆ। ਇਹ ਸੰਤ ਮਹਾਂਪੁਰਖ ਬਾਬਾ ਕਰਤਾਰ ਸਿੰਘ ਜੀ ਸੁਲਤਾਨਪੁਰ ਸਾਹਿਬ ਵਾਲਿਆਂ ਦਾ ਪ੍ਰਬੰਧ ਸੀ ਉੱਥੇ, ਉੱਥੋਂ ਦੀ ਕਮੇਟੀ ਦਾ ਪ੍ਰਬੰਧ ਸੀ। ਭਾਈ ਮਾਨ ਸਿੰਘ ਜੀ ਅਜੇ ਵੀ ਜਿਉਂਦੇ ਐ, ਜੋ ਹੈੱਡ ਗ੍ਰੰਥੀ ਦੇ ਰੂਪ ਵਿੱਚ ਉੱਥੇ ਸੇਵਾ ਕਰਦੇ ਐ। ਸੱਚਖੰਡ ਵਾਸੀ ਸੰਤ ਬਾਬਾ ਸੋਹਣ ਸਿੰਘ ਜੀ, ਬਿਰਿਆ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਨੂੰ ਹਿਰਦਾ ਬਣਾਇਆ, ਉਹਨਾਂ ਦੀ ਬੰਸ ਵਿੱਚੋਂ ਸੱਚਖੰਡ ਪਧਾਰ ਗਏ। ਹੋਰ ਮਹਾਂਪੁਰਖ ਉੱਤੇ ਬੇਅੰਤ ਸੇਵਾ ਬਾਬਾ ਜੀ ਦੱਸਣਗੇ ਆਪਣੇ ਬੋਲਣ ਦੇ ਟਾਈਮ ਵਿੱਚ। ਤਿੰਨ ਸੌ ਵਰੇ ਗੰਢ ਤੇ ਭੋਗ ਪਿਆ, ਸਿਰੋਂ ਪਾਉ ਬਖਸ਼ਿਸ਼ ਕੀਤੇ ਗਏ। ਸਿਰੋਂ ਪਰ ਸਿਰੋਂ ਪਾਉ ਬਖਸ਼ਿਸ਼ ਹੋਣ ਤੋਂ ਪਿੱਛੋਂ ਮਹਾਂਪੁਰਖਾਂ ਨੂੰ ਸਿਰੋਂ ਪਾਉ ਜੋ ਤਖਤ ਤੋਂ ਮਿਲਿਆ। ਸੁੰਦਰ ਸੋਨੇ ਦੀ ਪਾਲਕੀ ਸਾਹਿਬਾਨ ਦੇ ਵਿੱਚ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤਾਪਿਆ ਬੈਠਿਆਂ ਮਹਾਂਪੁਰਖਾਂ ਨੇ ਉਸ ਵੇਲੇ ਬਚਨ ਕੀਤੇ, ਟੇਪ ਰਿਕਾਰਡ ਦਾ ਆਪਦੇ ਕੋਲ ਮੌਜੂਦ ਹੈ, ਜੇ ਕਿਸੇ ਨੇ ਸੁਣਨੇ ਹੋਣ ਤੇ ਸੁਣਾ ਵੀ ਦੇਵਾਂਗੇ। ਸੋ ਖਾਲਸਾ ਜੀ ਉਸ ਵੇਲੇ ਬਚਨ ਕੀਤੇ, ਕੁਝ ਮੋਟੀਆਂ ਮੋਟੀਆਂ ਉਹਦੇ ਵਿੱਚੋਂ ਬੇਨਤੀਆਂ ਕਰਾਂਗਾ, ਅੱਖਰ ਹੋ ਸਕਦਾ ਨੰਬਰਵਾਰ ਮੇਰੇ ਪੂਰੇ ਯਾਦ ਨਾ ਹੋਣ। ਉਹ ਮਹਾਂਪੁਰਖਾਂ ਨੇ ਉਸ ਵੇਲੇ ਕਿਹਾ ਕਿ ਤਿੰਨ ਸੌ ਵਰੇ ਗੰਢ ਦੀ ਯਾਦ ਵਿੱਚ ਜੋ ਭਾਈ ਇੱਥੇ ਅਖੰਡ ਪਾਠਾਂ ਦੀ ਲੜੀ ਚੱਲੀ ਸੀ, ਉਹ ਅੱਜ ਨਿਰਵਿਘਨ ਸੰਪੂਰਨ ਹੋਈ ਹੈ। ਸਿਰੋਂ ਪਾਉ ਬਹੁਤਿਆਂ ਨੂੰ ਦੇਣੇ ਸਨ, ਇਸ ਵਾਸਤੇ ਕਥਾ ਨਹੀਂ ਹੋ ਸਕੀ। ਜਿਹੜਾ ਸਿਰੋਂ ਪਾਉ ਦਾਸ ਨੂੰ, ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਕਹਿ ਰਹੇ ਹੈ, ਜੋ ਦਾਸ ਨੂੰ ਸਿਰੋਂ ਪਾਉ ਤਖਤ ਤੋਂ ਪ੍ਰਾਪਤ ਹੋਇਆ ਹੈ, ਇਹ ਸਿਰੋਂ ਪਾਉ ਪਾਉ ਮੈਂ ਭਾਈ ਕਰਤਾਰ ਸਿੰਘ ਦੇ ਸਿਰ ਤੇ ਪਾ ਕੇ, ਇਹ ਦੂੰਗਾ ਜੇ ਬਚਨ ਖੋਰ ਕੇ ਦਸਵੇਂ ਪਾਤਸ਼ਾਹ ਦਾ ਨਾਂ ਇੱਥੇ ਨਹੀਂ ਲਿਆ ਟੇਪ ਵਿੱਚ। ਇਹ ਸਿਰੋਂ ਪਾਉ ਭਾਈ ਕਰਤਾਰ ਸਿੰਘ ਦੇ ਸਿਰ ਤੇ ਪਾ ਕੇ ਗੁਰੂ ਸਾਹਿਬ ਲਾਜ ਆਪ ਰੱਖਣ, ਇੰਨਾ ਅੱਖਰ ਕਿਹਾ। ਤੁਸੀਂ ਹੋ ਸਾਰੇ ਵੱਡੇ, ਬਹੁਤ ਸਰੀਰ ਵੱਡਿਆਂ ਸੰਤਾਂ ਨਾਲ ਵੀ ਰਹੇ ਹੋ, ਇਹ ਸਾਰਿਆਂ ਤੋਂ ਛੋਟਾ ਹੈ। ਤਿੰਨ ਸੌ ਵਰੇ ਗੰਢ ਦੇ ਸੰਬੰਧ ਵਿੱਚ ਦਾਸ ਸੰਗਤਾਂ ਦੇ ਮਨ ਵਿੱਚ ਵੀ ਉਮਾਹ ਹੈ, ਮੇਰੇ ਮਨ ਵਿੱਚ ਵੀ ਉਮਾਹ ਆਇਆ ਹੈ। ਜੋ ਮਹਾਰਾਜ ਸੰਤ ਬਾਬਾ ਸੁੰਦਰ ਸਿੰਘ ਜੀ ਨੇ ਇਹ ਸੇਵਾ ਕਲਗੀਧਰ ਦੀ ਚਲਾਈ ਹੋਈ ਦਾਸ ਨੂੰ ਬਖਸ਼ਿਸ਼ ਕੀਤੀ ਸੀ, ਜਦੋਂ ਤੱਕ ਸਰੀਰ ਬਣਿਆ ਹੈ ਗੁਰੂ ਸਾਹਿਬ ਸੇਵਾ ਲੈਂਦੇ ਰਹਿਣ। ਦਾਸ ਤੋਂ ਪਿੱਛੋਂ ਟਕਸਾਲ ਨੂੰ ਅਰਥ ਪੜ੍ਹਾਉਣ ਦੀ, ਚਲਾਉਣ ਦੀ ਇਹ ਸੇਵਾ ਜੋ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਨੇ ਦਾਸ ਨੂੰ ਬਖਸ਼ੀ ਸੀ, ਅੱਜ ਤੋਂ ਸਿਰੋਂ ਪਾਉ ਭਾਈ ਕਰਤਾਰ ਸਿੰਘ ਦੇ ਸਿਰ ਤੇ ਰੱਖ ਕੇ ਕਲਗੀਧਰ ਦੇ ਚਰਨੀ ਪਾ ਕੇ ਇਹ ਟਕਸਾਲ ਦੀ ਸੇਵਾ ਮੈਂ ਭਾਈ ਕਰਤਾਰ ਸਿੰਘ ਜੀ ਨੂੰ ਦਿੰਦਾ ਹਾਂ। ਜੋ ਟੇਪਾਂ, ਜੋ ਕਥਾ ਟੇਪ ਹੋ ਰਹੀ ਹੈ, ਇਹ ਟੇਪਾਂ ਤੇ ਮਸ਼ੀਨ, ਇਹ ਵੀ ਮੈਂ ਅੱਜ ਤੋਂ ਭਾਈ ਕਰਤਾਰ ਸਿੰਘ ਦੇ ਜੁੰਮੇ ਸਤਿਗੁਰੂ ਦੀ ਹਜ਼ੂਰੀ ਵਿੱਚ ਅਰਦਾਸ ਕਰਾਉਂਦਾ ਹਾਂ। ਜੇ ਕਿਸੇ ਨੇ ਉਤਾਰਾ ਕਰਨਾ ਹੋਵੇ ਤਾਂ ਭਾਈ ਕਰਤਾਰ ਸਿੰਘ ਜੀ ਦੇ ਪਾਸੋਂ ਕਰ ਲਵੇ ਜਾਂ ਇਹਦੇ ਕੋਲ ਰਹਿ ਕੇ ਸੁਣ ਲਵੇ। ਇਹਦੀ ਜ਼ਿੰਮੇਵਾਰੀ ਟੇਪਾਂ ਦੀ ਭਾਈ ਕਰਤਾਰ ਸਿੰਘ ਦੀ ਹੈ, ਤੇ ਜੋ ਭਿੰਡਰਾਂ ਦੀ ਜ਼ਿੰਮੇਵਾਰੀ ਹੈ ਉਹ ਵੀ ਅੱਜ ਤੋਂ ਮੈਂ ਭਾਈ ਕਰਤਾਰ ਸਿੰਘ ਜੀ ਨੂੰ ਸੌਂਪਦਾ ਹਾਂ, ਕਿਉਂਕਿ ਕਿਤੇ ਐਸਾ ਸਮਾਂ ਬਣ ਜਾਵੇ ਤੇ ਉੱਥੇ ਵਿਦਿਆਰਥੀਆਂ ਨੂੰ ਰੱਖ ਕੇ ਇਹ ਪੜ੍ਹਾ ਸਕੇ, ਨਹੀਂ ਤੇ ਵਿਚਰ ਕੇ ਸੰਗਤਾਂ ਦੀ ਸੇਵਾ ਕਰੇ। ਉੱਥੋਂ ਦੀ ਸੇਵਾ ਭਾਈ ਚੰਨਣ ਸਿੰਘ ਨੂੰ ਸੌਂਪੀ ਹੋਈ ਹੈ। ਉਹਦੇ ਪਿੰਡ ਦਾ ਨਾਂ ਨਹੀਂ ਲਿਆ, ਪਰ ਪਿੰਡ ਦਾ ਸੇਖਾ ਸੀ, ਦਾਸ ਦੇ ਜਨਮ ਸਥਾਨ ਤੋਂ ਲਾਗੇ ਪੈਂਦਾ, ਉਹਦੇ ਪਿੰਡ ਵੀ ਤਿੰਨ ਵੇਰਾ ਮੈਂ ਗਿਆ ਹਾਂ, ਉਹਨੂੰ ਸੌਂਪੀ ਹੋਈ ਹੈ। ਤੇ ਜੇ ਉਹ ਸੇਵਾ ਸੰਭਾਲਣ 'ਚ ਆਲਸ ਕਰੇ, ਉੱਥੋਂ ਦੀ ਸੇਵਾ ਦਾ ਪ੍ਰਬੰਧ ਵੀ ਭਾਈ ਕਰਤਾਰ ਸਿੰਘ ਦੇ ਜੁੰਮੇ ਹੈ। ਜੇ ਸਮਾਂ ਐਸਾ ਬਣੇ ਤੇ ਰਹਿ ਕੇ ਵਿਦਿਆਰਥੀ ਨੂੰ ਉੱਥੇ ਪੜ੍ਹਾਵੇ, ਨਹੀਂ ਤੇ ਵਿਚਰ ਕੇ ਸੰਗਤਾਂ 'ਚ ਸੇਵਾ ਕਰੇ। ਇਹ ਇਹ ਸਿੰਘ ਦੇ ਤਾਈਂ ਇਹ ਵੀ ਬੇਨਤੀ ਹੈ, ਜਿਹੜੀ ਮਾਇਆ ਸੰਗਤਾਂ ਦਿੰਦੀਆਂ ਇਹ ਘਰ ਦਾ ਮੋਹ ਨਾ ਕਰੇ। ਇਹ ਸੇਵਾ ਸੰਗਤਾਂ ਵਿੱਚ ਸਿੰਘਾਂ ਦਾ ਗੁਰੂ ਕੀ ਗੋਲਕ, ਸਿੰਘਾਂ ਦਾ ਮੂੰਹ ਗੁਰੂ ਕੀ ਗੋਲਕ ਜਾਣ ਕੇ ਸੰਗਤਾਂ ਵਿੱਚ ਖਰਚ ਕਰੇ। ਇਹ ਵੀ ਭਾਈ ਇਹਦੇ ਤਾਈਂ ਹਦਾਇਤ ਹੈ, ਇਹਦੇ ਤਾਈਂ ਹੁਕਮ ਹੈ, ਇਹਦੇ ਤਾਈਂ ਬੇਨਤੀ ਹੈ। ਇਹ ਬਚਨ ਟੇਪ ਰਿਕਾਰਡ ਮੌਜੂਦ ਹਨ। ਉੱਥੋਂ ਸੇਵਾ ਸੌਂਪੀ ਗਈ, ਮਹਾਂਪੁਰਖਾਂ ਨੇ ਬਚਨ ਟੇਪ ਕਰ ਦਿੱਤੇ।
ਗਿਆਨੀ ਮੋਹਨ ਸਿੰਘ ਜੀ ਨੇ ਵੀ ਆਪਣੇ ਹੱਥੀਂ ਮਹਾਂਪੁਰਖਾਂ ਦੇ ਪਾਸੋਂ ਕੁਝ ਮਾਇਆ ਲੈ ਕੇ ਸੇਵਾ ਕੀਤੀ, ਸਿਰੋਪਾਉ ਦਿੱਤਾ। ਭਾਈ ਬਚਿੱਤਰ ਸਿੰਘ ਜੀ ਨੇ ਇੱਕ ਸਵੈਟਰ, ਇੱਕ ਦਸਤਾਰ ਤੇ ਇਕਹੱਤਰ ਸੌ ਰੁਪਈਆ ਸੰਤ ਬਾਬਾ ਕਰਤਾਰ ਸਿੰਘ ਜੀ ਨੂੰ ਦਸਤਾਰਬੰਦੀ ਦੀ ਖੁਸ਼ੀ ਵਿੱਚ ਦਿੱਤਾ। ਬਾਕੀ ਵੀ ਸਾਰਿਆਂ ਨੇ ਜਿਹੜੇ ਜ਼ਿੰਮੇਵਾਰ ਸੱਜਣ ਸੀ ਖੁਸ਼ੀ ਪ੍ਰਗਟਾਈ। ਸੰਤ ਬਾਬਾ ਕਰਤਾਰ ਸਿੰਘ ਜੀ ਕੋਲ ਬੈਠੇ ਹੈ, ਇਹਨਾਂ ਨੂੰ ਵੀ ਪੁੱਛਿਆ ਜਾ ਸਕਦਾ ਹਜ਼ੂਰ ਦੀ ਹਜ਼ੂਰੀ ਵਿੱਚ ਉਹ ਸੇਵਾ ਕਿਵੇਂ ਮਿਲੀ, ਇਹਨਾਂ ਦੇ ਹੱਥੀਂ ਸਾਰਾ ਕੁਝ ਹੋਇਆ ਹੈ। ਤੇ ਸੰਤ ਬਾਬਾ ਸੋਹਣ ਸਿੰਘ ਜੀ ਬਿਧੀ ਚੰਦੀਏ, ਉਹਨਾਂ ਦੇ ਹੱਥੀਂ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੇ ਇਹ ਦਸਤਾਰ ਦਵਾਈ ਸੀ। ਤੇ ਭਾਈ ਮਾਨ ਸਿੰਘ ਜੀ ਹੈੱਡ ਗ੍ਰੰਥੀ ਸਾਹਿਬਾਨ ਨੇ ਆਪ ਅਰਦਾਸ ਕੀਤੀ। ਅੱਠ ਸਾਲ ਰਹਿ ਕੇ ਜੋ ਬੇਮਿਸਾਲ ਸੇਵਾ ਕੀਤੀ ਹੈ ਉਹ ਤੁਹਾਨੂੰ ਪਤਾ ਹੈ। ਐਮਰਜੈਂਸੀ ਦੀਆਂ ਧੱਜੀਆਂ ਉਡਾਈਆਂ। ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਇਹ ਡਿਕਟੇਟਰ ਸਨ, ਸ਼ਾਇਦ ਇਹਨਾਂ ਨੂੰ ਵੀ ਯਾਦ ਹੋਵੇਗਾ, ਜੇ ਨਾ ਹੋਵੇਗਾ ਦੱਸਣ ਤੋਂ ਜ਼ਰੂਰ ਚੇਤਾ ਆ ਜਾਵੇਗਾ। ਜਿੱਥੇ ਹੁਣ ਆਸਣ ਹੈ, ਇੱਥੇ ਆਸਣ ਸੀ ਤੇ ਦਾਸ ਨਾਲ ਗਿਆ ਸੀ। ਪਹਿਲਾਂ ਮੈਂ ਹੀ ਆਗਿਆ ਲੈ ਕੇ ਆਇਆ ਸੀ, ਸੰਤਾਂ ਨੇ ਭੇਜਿਆ ਸੀ ਅਸੀਂ ਮਿਲਣਾ, ਇਹਨਾਂ ਮਹਾਂਪੁਰਖਾਂ ਨੇ ਆਗਿਆ ਦੇ ਦਿੱਤੀ, ਆ ਜਾ ਕੋਈ ਰੁਕਾਵਟ ਨਹੀਂ। ਬਲਵੰਤ ਸਿੰਘ ਰਾਮੂਵਾਲੀਆ, ਉਹਦਾ ਤਾਂ ਮੈਨੂੰ ਵੀ ਚੇਤਾ ਹੈ, ਤੇ ਦੋ ਸੱਜਣ ਹੋਰ ਸੀ ਉਹਨਾਂ ਦਾ ਮੈਨੂੰ ਯਾਦ ਨਹੀਂ, ਕਿਉਂਕਿ ਉਹਨਾਂ ਦੀ ਪਹਿਲਾਂ ਵਾਕਫੀਅਤ ਕੋਈ ਨਹੀਂ ਸੀ। ਸੰਤਾਂ ਦੀ ਗੱਲਬਾਤ ਹੋਈ, ਮਹਾਂਪੁਰਖਾਂ ਨੇ ਕਿਹਾ ਬਾਬਾ ਜੀ ਸੰਤਾਂ ਦੇ ਮੋਢਿਆਂ ਤੇ ਆ ਗਈ ਹੈ, ਫਿਕਰ ਨਾ ਕਰੋ ਪੂਰੀ ਨਿਭੇਗੀ। ਸੰਤ ਹਰਚੰਦ ਸਿੰਘ ਜੀ ਕੋਲ ਬੈਠੇ ਤੁਹਾਨੂੰ ਦੱਸਣਗੇ ਆਪਣੇ ਟਾਈਮ ਵਿੱਚ। ਤੇ ਤੁਰਨ ਲੱਗਿਆ ਇਹ ਵੀ ਬਚਨ ਕਿਹਾ ਸੀ, ਭਾਵੇਂ ਕਿ ਗੁੱਸਾ ਕਰਨਗੇ ਕਰਨ। ਉਸ ਵੇਲੇ ਸੰਤਾਂ ਨੂੰ ਕਿਹਾ ਸੀ, ਸੰਤ ਜੀ ਅਸੀਂ ਤਾਂ ਸ਼ੁਕਰ ਕੀਤਾ ਸੀ, ਇਹ ਰਾਜਨੀਤਿਕਾਂ ਨੇ ਦੋ ਸੰਤ ਲੈ ਲਏ ਐ, ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ, ਤੀਜੇ ਫਸ ਗਏ ਹੁਣ ਤੁਸੀਂ। ਅਸੀਂ ਗੁਰੂ ਅੱਗੇ ਅਰਦਾਸ ਕਰਦੇ ਤੁਸੀਂ ਵੀ ਤਕੜੇ ਰਹੋ, ਜੇ ਤਾਂ ਇਹਨਾਂ ਤੋਂ ਬਚ ਗਏ ਫੇਰ ਤਾਂ ਬਚੇ ਰਹੋਗੇ, ਜੇ ਕਿਤੇ ਇਹਨਾਂ ਦੀ ਕੜੱਕੀ ਚ ਆ ਗਏ ਫੇਰ ਮੁਸ਼ਕਲ ਹੈ। ਪਰ ਗੁਰੂ ਨੇ ਕਿਰਪਾ ਕੀਤੀ, ਉਸ ਵੇਲੇ ਅਰਦਾਸਾਂ ਹੋਈਆਂ, ਮਹਾਂਪੁਰਖਾਂ ਨੇ ਸੈਂਤੀ ਜਲੂਸ ਥਾਵਾਂ ਥਾਵਾਂ ਤੇ ਵਿਚਰ ਕੇ ਹਿੰਦੁਸਤਾਨ ਵਿੱਚ ਕੱਢੇ। ਐਮਰਜੈਂਸੀ ਦੇ ਵਿਰੁੱਧ, ਗੌਰਮੈਂਟ ਦੇ ਵਿਰੁੱਧ, ਸੱਚ ਦੇ ਹੱਕ ਵਿੱਚ ਚਾਲੀ ਲੱਖ ਦੇ ਕਰੀਬ ਅਖਬਾਰਾਂ ਦੀਆਂ ਖਬਰਾਂ। ਦਿੱਲੀ ਵਿਖੇ ਇਕੱਠ ਹੋਇਆ, ਪ੍ਰਧਾਨ ਮੰਤਰੀ ਆਈ, ਸਾਰੀ ਸੰਗਤ ਉੱਠ ਕੇ ਖੜੀ ਹੋ ਗਈ, ਬਿਮਾਰੀ ਪੈ ਗਈ ਸਾਨੂੰ ਸਾਰਿਆਂ ਨੂੰ। ਬੇਨਤੀ ਕਰਾਂਗਾ, ਕਿੱਡਾ ਵੱਡੇ ਤੋਂ ਵੱਡਾ ਲੀਡਰ ਹੋਵੇ, ਕਿੱਡਾ ਵੱਡੇ ਤੋਂ ਵੱਡਾ ਸੰਤ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਿਸੇ ਬੰਦੇ ਦਾ ਸਤਿਕਾਰ ਕਰਨ ਵਾਸਤੇ ਉੱਠ ਕੇ ਕਦੇ ਖੜੇ ਨਹੀਂ ਹੋਣਾ। ਹਾਂ, ਸਟੇਜ ਤੋਂ ਜ਼ਿੰਮੇਵਾਰ ਸਤਿਕਾਰ ਕਰਨ, ਉਹ ਜ਼ਿੰਮੇਵਾਰ ਕੇਵਲ ਸਤਿਕਾਰ ਕਰਨ, ਬਾਕੀ ਸੰਗਤ ਜੈਕਾਰਿਆਂ ਨਾਲ ਸਤਿਕਾਰ ਕਰੇ ਜੇ ਕਿਸੇ ਦਾ ਕਰਨਾ। ਪਰ ਇੰਦਰਾ ਆਈ, ਮਹਾਂਪੁਰਖਾਂ ਨੂੰ ਟਾਈਮ ਮਿਲਿਆ, ਟਾਈਮ ਵਿੱਚ ਤਬਦੀਲੀ ਕੀਤੀ ਗਈ।
ਕਿ ਬੀਬੀ ਇੰਦਰਾ ਆ ਗਈ ਹੈ ਪ੍ਰਧਾਨ ਮੰਤਰੀ, ਇਸ ਵਾਸਤੇ ਸੰਤਾਂ ਦਾ ਟਾਈਮ ਕੈਂਸਲ ਕੀਤਾ ਜਾਂਦਾ ਹੈ, ਇਹ ਤੋਂ ਪਿੱਛੋਂ ਦਿੱਤਾ ਜਾਵੇਗਾ। ਜਦੋਂ ਆਈ, ਸਾਰੀ ਸੰਗਤ ਖੜੀ ਹੋਈ, ਸੰਤ ਇਕੱਲੇ ਤਾਬਿਆ ਬੈਠੇ ਰਹੇ, ਪਰ ਚਿਹਰੇ ਤੇ ਇੱਕ ਰੰਗ ਚੜ੍ਹਦਾ ਕੁੱਤਰ ਦਾ ਵੀਰ ਰਸ ਵਿੱਚ ਆ ਕੇ ਬੈਠ ਗਈ। ਸਾਰਿਆਂ ਨੇ ਵਾਰੀ-ਵਾਰੀ ਬੋਲਣਾ ਆਰੰਭ ਕੀਤਾ। ਸੰਤਾਂ ਦਾ ਟਾਈਮ ਆਇਆ, ਜਿੱਥੇ ਛੇ ਮਿੰਟ ਮਿਲੇ ਸੀ, ਪਿੱਛੋਂ ਸਤਾਈ ਮਿੰਟ ਮਿਲੇ। ਸਤਾਈਆਂ ਮਿੰਟਾਂ ਦੇ ਟਾਈਮ ਦੀ ਆਰੰਭਤਾ ਵਿੱਚ ਇਹ ਕਹਿ ਦਿੱਤਾ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨ ਛਾਡਾ ਖੇਤ। ਇਥੋਂ ਪ੍ਰਕਰਨ ਆਰੰਭ ਕਰਕੇ ਨਾਲ ਹੀ ਕਹਿ ਦਿੱਤਾ ਕਿ ਜਿਹੜਾ ਬੀਬੀ ਇੰਦਰਾ ਨੇ ਇੱਥੇ ਆ ਕੇ ਕਿਹਾ, ਉਹਦਾ ਮੂੰਹ ਤਾਂ ਨੂੰ ਫੋਟੋ ਚ ਉਹਦੇ ਚ ਉਹ ਪੁੱਛਦੀ ਹੈ ਕੌਣ ਹੈ, ਤੇ ਉਦੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਸੀ, ਕਹਿੰਦਾ ਇਹ ਹੀ ਭਿੰਡਰਾਂਵਾਲਾ ਹੈ। ਇਹ ਵਾਰੰਟਾਂ ਵਾਰੰਟਾਂ ਦੀਆਂ ਹੋਣੀ ਨਹੀਂ ਗੱਲਾਂ ਚੱਲੀਆਂ। ਸੰਤ ਬਾਬਾ ਸੁੰਦਰ ਸਿੰਘ ਜੀ ਦੇ ਵਾਰੰਟ ਜਾਰੀ ਹੋਏ ਸੀ ਅੰਗਰੇਜ਼ਾਂ ਵੇਲੇ, ਉਹਨਾਂ ਨੇ ਵੀ ਵਾਰੰਟ ਜਾਰੀ ਹੋ ਕੇ ਫੜਨਾ ਚਾਹਿਆ ਸੀ, ਪਰ ਉਹਨਾਂ ਨੂੰ ਤਾਂ ਫੜਿਆ ਨਹੀਂ। ਸਮੇਂ ਦੀ ਤਬਦੀਲੀ ਆ ਗਈ।